ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਚਾਰ ਝੋਟੀਆਂ ਤਾਜ਼ੀਆਂ ਦਿਖਾਵਾਂਗੇ, ਇੱਕ ਭਲੂਣ ਤੇ ਤਿੰਨ ਦੂਜੇ ਦੂਜੇ ਸੂਏ ਨੇ, ਤਿੰਨੇ ਸੱਜਣੋ ਤਾਜ਼ੀਆਂ ਨੇ, ਇੱਕ ਬਾਖੜ ਗੱਬਣ ਦਿਖਾਵਾਂਗੇ। ਲੈ ਤਾਜ਼ੀਆਂ ਝੋਟੀਆਂ ਦਿਖਾਉਣੇ ਆ ਸੱਜਣੋ, ਪੂਰੇ ਟੌਪ ਦੀਆਂ ਝੋਟੀਆਂ ਨੇ। ਪਹਿਲੀ ਝੋਟੀ ਦਿਖਾਉਣੇ ਆ, ਇਹਦੇ ਮਗਰ ਕੱਟੀ ਆ ਤੇ ਝੋਟੀ ਕੁੰਡੀ ਸ਼ਕੀਨ ਝੋਟੀ ਆ ਸੱਜਣੋ, ਦੇਖ ਸਕਦੇ ਹੋ। ਦੂਜਾ ਸੂਆ, ਛੋਟਾ ਸਿੰਗ, ਬਿਲਕੁਲ ਕੁੰਡੀ ਸ਼ਕੀਨ ਝੋਟੀ ਆ। ਲੈ ਮਾਰ ਦੇ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ, ਪਿੱਠ ਪੁੜੇ ਦੀ ਚੰਗੀ ਆ ਸੱਜਣੋ, ਦੇਖ ਸਕਦੇ ਹੋ। ਥਣ ਲੇਵੇ ਦੀ ਸਾਫ ਆ ਸੱਜਣੋ, ਦੇਖ ਸਕਦੇ ਹੋ। ਲੇਵੇ ਲੇਵਾ ਦਿਖਾ ਤਾ। ਲੈ ਸੱਜਣੋ, ਦੇਖ ਸਕਦੇ ਹੋ, ਕੱਦ ਕਾਠ ਵੀ ਵਧੀਆ ਝੋਟੀ ਦਾ। ਦੂਜਾ ਸੂਆ ਝੋਟੀ ਤੇ ਮੂਹਰੋਂ ਦਿਖਾ ਦੇ ਗਾੜੀ ਪਛਾੜੀ, ਗਾੜੀ ਵੀ ਵਧੀਆ ਸੱਜਣੋ। ਢਾਈ ਲੀਟਰ ਦੀ ਗਾੜੀ ਹੈ ਜੀ ਮੂਰਲੀ, ਦੋ ਢਾਈ ਐਂ ਗਾੜੀ ਆ ਮੂਰਲੀ। ਬਾਰਾਂ ਲੀਟਰ ਦੁੱਧ ਤਿਆਰ ਆ ਸੱਜਣੋ ਇਸ ਟਾਈਮ। ਇਹਨੂੰ ਸੂਈ ਨੂੰ ਅੱਜ ਹੋ ਗਿਆ ਹਫਤਾ ਹੋ ਗਿਆ ਸੱਜਣੋ। ਮਗਰ ਕੱਟੀ ਆ, ਕੱਟੀ ਵੀ ਪੂਰੇ ਜਾਤ ਦੀ ਆ ਸੱਜਣੋ। ਕੱਟੀ ਦਿਖਾ ਦੇ, ਮੋਹਰਾ ਨਸਲ ਪੂਰੇ ਜਾਤ ਦੀ ਕੱਟੀ ਆ, ਜੈਡ ਬਲੈਕ ਕੱਟੀ, ਮੋਹਰਾ ਨਸਲ ਪਿਓਰ ਆ ਤੇ ਝੋਟੀ ਵੀ ਮੋਹਰਾ ਨਸਲ ਦੀ ਆ, ਦੇਖ ਸਕਦੇ ਹੋ ਸੱਜਣੋ। ਤੇ ਇਹਦੇ ਥੱਲੇ ਬਾਰਾਂ ਲੀਟਰ ਦੁੱਧ ਆ, ਇਹਨੂੰ ਸੂਈ ਨੂੰ ਹਫਤਾ ਹੋ ਗਿਆ, ਬਾਰਾਂ ਲੀਟਰ ਦੁੱਧ ਤਿਆਰ ਆ ਹੁਣ। ਕੋਈ ਵੀ ਵੀਰ ਭਾਈ ਦੋ ਡੰਗ ਚ ਹੋਵੇ, ਚਾਰ ਡੰਗ ਚ ਹੋਵੇ, ਤੇ ਮੁੱਲ ਵਾੜੀ ਤਾਂ ਇੱਕ ਤੀਹ ਕਰਾ ਲਓ, ਪੈਂਤੀ ਕਰਾ ਲਓ, ਇੱਕ ਬਾਈ ਦੀ ਦੇ ਦਾਂਗੇ, ਉਹ ਚੋਂ ਮਾਣ ਤਾਣ ਮੌਕੇ ਤੇ ਹੋ ਜਾਊਗਾ ਸੱਜਣੋ। ਦੋ ਡੰਗ ਚ ਹੋਵੇ ਕੋਈ ਵੀ ਵੀਰ ਭਾਈ, ਚਾਰ ਡੰਗ ਚ ਹੋਵੇ। ਲੈ ਅਗਲੀ ਝੋਟੀ ਦਿਖਾਉਣਾ ਸੱਜਣੋ, ਮੀਣੀ ਮੀਣੀ ਝੋਟੀ ਆ, ਦੂਜਾ ਸੂਆ ਸੱਜਣੋ, ਛੋਟਾ ਸਿੰਗ, ਮੀਣੀ ਝੋਟੀ ਆ, ਸਿੰਗ ਹਲਦੇ ਨਹੀਂ ਹੈਗੇ ਸੱਜਣੋ ਪਰ ਇਹਦੇ। ਮੀਣੀ ਝੋਟੀ, ਕੱਦ ਕਾਠ ਇਹਦਾ ਵੀ ਠੀਕ ਆ, ਵਧੀਆ। ਤੇ ਦਿਖਾ ਵੀ, ਥਣ ਲੇਵੇ ਦੀ ਸਾਫ ਆ, ਗਾੜੀ ਪਛਾੜੀ ਫੁੱਲ ਆ ਸੱਜਣੋ ਲੇਵੇ ਦੀ। ਹ ਹ ਇਹ ਲੇਵੇ ਤੇ ਮਾਰ ਦੇ ਕੈਮਰਾ। ਇਹ ਸੱਜਣੋ ਲੇਵਾ ਦੇਖ ਸਕਦੇ ਹੋ, ਮਾਰ ਮਾਰ ਦਿਖਾ ਦੇ ਉੱਤਰ ਦੀ ਹੋ ਕੇ ਜੇ ਆ ਝੋਟੀ ਪਰਾਂ ਕਰ ਦੇ। ਲੈ ਫਿਰ ਦਿਖਾ ਦੇ। ਲੈ ਦੇਖ ਸਕਦੇ ਹੋ ਲੇਵਾ ਸੱਜਣੋ, ਮਾਰ ਨੂੰ ਦਿਖਾਉਂਦੀ ਆ। ਤੇ ਇਹਦੀ ਵੀ ਗਾੜੀ ਦੋ ਲੀਟਰ ਦੀ ਆ ਸੱਜਣੋ ਮੂਰਲੀ, ਉਹਦੀ ਢਾਈ ਦੀ, ਇਹਦੀ ਦੋ ਦੀ ਆ ਗਾੜੀ। ਮੀਣੀ ਝੋਟੀ ਆ, ਦੂਜਾ ਸੂਆ। ਇਹਦੇ ਥੱਲੇ ਸੱਜਣੋ ਸਾਢੇ ਗਿਆਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ। ਇਹਨੂੰ ਸੂਈ ਨੂੰ ਅੱਜ ਹੋ ਗਏ ਦਸ ਦਿਨ ਹੋ ਗਏ ਸੂਈ ਨੂੰ। ਉਹ ਮਗਰ ਕੱਟਾ ਦਿਖਾ ਦੇ। ਆ ਸੱਜਣੋ ਮਗਰ ਕੱਟਾ ਤੇ ਸੂਈ ਨੂੰ ਅੱਜ ਦਸ ਦਿਨ ਹੋ ਗਏ। ਇਹ ਆਪਾਂ ਦੇ ਦਾਂਗੇ ਇੱਕ ਪੰਦਰਾਂ ਦੀ ਸੱਜਣੋ, ਮੁੱਲ ਇੱਕ ਪੱਚੀ ਕਰਾ ਲਓ, ਇੱਕ ਪੰਦਰਾਂ ਹੀ ਦੇ ਦਾਂਗੇ, ਉਹ ਚੋਂ ਮਾਣ ਤਾਣ ਕਰ ਦਾਂਗੇ ਮੌਕੇ ਤੇ, ਜਿਹੜਾ ਵੀ ਆਪਣੇ YouTube channel ਨੂੰ ਦੇਖ ਕੇ ਆਊਗਾ। ਤੇ ਅਗਲੀ ਝੋਟੀ ਦਿਖਾਉਣੇ ਆ ਸੱਜਣੋ, ਇਹ ਚੋਈ ਹੋਈ ਦੀ ਵੀਡੀਓ ਆ, ਇਹ ਹੁਣੇ ਚੋ ਕੇ ਗਏ ਨੇ ਬਾਈ ਹੁਰੀ ਆਏ ਸੀ, ਚੱਲ ਇਹ ਵੀ ਨਾਲ ਪਾਤੀ ਆਪਾਂ ਨੇ ਵੀਡੀਓ। ਇਹ ਵੀ ਥਣ ਲੇਵੇ ਦੀ ਸਾਫ ਆ। ਇਹਦੇ ਥੱਲੇ ਸੱਜਣੋ ਸਾਢੇ ਬਾਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ, ਮਿਣਨ ਵਾਲਾ ਕੰਡੇ ਦਾ ਲਾ ਲਓ, ਲੀਟਰਾਂ ਦਾ ਲਾ ਲਓ। ਤੇ ਆਹੋ ਦਿਖਾ ਦੇ ਮਾੜਾ ਸਿੰਗ ਦਿਖਾ ਦੇ, ਆਹ ਦੇਖ ਸਕਦੇ ਹੋ ਸੱਜਣੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਕੁੰਡੀ ਸ਼ੌਕੀਨ ਝੋਟੀ ਆ, ਕੱਦ ਕਾਠ ਇਹਦਾ ਵੀ ਵਾਹਵਾ ਦੇਖ ਸਕਦੇ ਹੋ ਸੱਜਣੋ, ਮੋਢਿਆਂ ਬਰਾਬਰ ਆਉਂਦਾ ਕੱਦ ਕਾਠ, ਪਿੱਠ ਪੁੜੇ ਦੀ ਵੀ ਚੰਗੀ ਆ। ਥਣ ਲੇਵੇ ਦੀ ਸਾਫ ਆ ਸੱਜਣੋ, ਕੱਲਾ ਕੱਲਾ ਮੁੱਠੀ ਵਾਲਾ ਥਣ ਲੱਗਿਆ ਹੋਇਆ। ਚੋਈ ਹੋਈ ਦੀ ਵੀਡੀਓ ਇਸ ਟਾਈਮ ਇਹਦੀ। ਤੇ ਇਹਦੇ ਥੱਲੇ ਦੁੱਧ ਹੈਗਾ ਸੱਜਣੋ, ਹੁਣ ਵੀਰ ਭਾਈ ਕੋਈ ਚੋ ਗਿਆ, ਸਾਢੇ ਬਾਰਾਂ ਤੋਂ ਤੇਰਾਂ ਲੀਟਰ ਦੁੱਧ ਆ। ਇਹ ਵੀ ਬਿਲਕੁਲ ਤਾਜ਼ੀ ਆ, ਇਹ ਹਫਤੇ ਦੀ ਸੂਈ ਹੋਈ ਆ। ਤੇ ਕੱਟਾ ਮਗਰ। ਤੇ ਇਹਦਾ ਮੁੱਲ ਵਾੜੀ ਇੱਕ ਤੀਹ ਮੁੱਲ ਆ ਤੇ ਇੱਕ ਪੱਚੀ ਦੀ ਦੇਣੀ ਆ, ਉਹ ਚੋਂ ਮਾਣ ਤਾਣ ਹੋ ਜੂ ਮੌਕੇ ਤੇ। ਤੇ ਅੱਗੇ ਦਿਖਾਉਣੇ ਆ ਭਲੂਣ ਝੋਟੀ ਆ ਸੱਜਣੋ, ਬਿਲਕੁਲ ਛੋਟਾ ਸਿੰਗ, ਮੋਹਰਾ ਨਸਲ, ਪਿਓਰ ਜੈਡ ਬਲੈਕ ਸੱਜਣੋ, ਦੇਖ ਸਕਦੇ ਹੋ ਜਮੀ ਪੂੰਛ ਤੇ ਕੋਈ ਚਿੱਟਾ ਵਾਲ ਨਹੀਂ, ਜੈਡ ਬਲੈਕ ਆ ਸੱਜਣੋ। ਲੈ ਥਣ ਲੇਵੇ ਦਿਖਾ ਦੇ। ਲੈ ਦੇਖ ਸਕਦੇ ਹੋ ਸੱਜਣੋ, ਥਣ ਲੇਵੇ ਦੀ ਸਾਫ ਆ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਾ, ਠੰਡੀ ਸੀਲ ਝੋਟੀ, ਬਿਲਕੁਲ ਕੁੰਡੀ, ਛੋਟਾ ਸਿੰਗ, ਪਿਓਰ ਮੋਹਰਾ ਨਸਲ, ਬਿਲਕੁਲ ਜੈਡ ਬਲੈਕ ਦੇਖ ਸਕਦੇ ਹੋ। ਠੰਡੀ ਸੀਲ ਬਹੁਤ ਆ ਭਲੂਣ ਝੋਟੀ, ਲੈ ਦੇਖ ਸਕਦੇ ਹੋ ਸੱਜਣੋ, ਠੰਡੀ ਸੀਲ, ਪੂੰਛ ਚੱਕ ਲੈਂਦੀ ਆ, ਜੈਡ ਬਲੈਕ ਝੋਟੀ ਆ। ਤੇ ਇਹਦਾ ਕੱਟਾ ਉਹ ਦਿਖਾ ਦੇ। ਇਹਨੂੰ ਸੱਜਣੋ ਪੱਚੀ ਦਿਨ ਹੋ ਗਏ ਸੂਈ ਨੂੰ, ਵੀਹ ਤੋਂ ਪੱਚੀ ਦਿਨ ਹੋ ਗਏ ਸੂਈ ਨੂੰ। ਇਹਦੇ ਥੱਲੇ ਬਾਰਾਂ ਲੀਟਰ ਦੁੱਧ ਤਿਆਰ ਆ ਇਸ ਟਾਈਮ ਸੱਜਣੋ। ਕੋਈ ਵੀ ਵੀਰ ਭਾਈ ਦੋ ਡੰਗ ਚੋਵੇ, ਚਾਰ ਡੰਗ ਚੋਵੇ। ਤੇ ਇਹਦਾ ਮੁੱਲ ਮੁੱਲ ਇੱਕ ਪੱਚੀ ਕਰਾ ਲਓ, ਇਹ ਆਪਾਂ ਦੇ ਦਾਂਗੇ ਇੱਕ ਅਠਾਰਾਂ ਦੀ ਦੇ ਦਾਂਗੇ। ਉਹ ਚੋਂ ਮੌਕੇ ਤੇ ਥੋੜਾ ਮੋਟਾ ਮਾਣ ਤਾਣ ਜ਼ਰੂਰ ਹੋ ਜਾਊਗਾ। ਬਾਰਾਂ ਲੀਟਰ ਦੁੱਧ ਇਹਦਾ ਵੀ ਤਿਆਰ। ਇਹ ਚਾਰੇ ਝੋਟੀਆਂ ਸੱਜਣੋ ਜਿਹੜੀਆਂ ਦਿਖਾਈਆਂ ਨੇ ਤਾਜ਼ੀਆਂ ਰਾਜਸਥਾਨ ਦੀਆਂ ਝੋਟੀਆਂ ਨੇ, ਸੂਏ ਵਾਲੀਆਂ ਝੋਟੀਆਂ ਨਹੀਂ ਹੈਗਾ। ਦੋ ਦੋ ਢਾਈ ਢਾਈ ਲੀਟਰ ਦੀ ਗਾੜੀ ਆ ਮੂੰਹ ਵੀ ਸੱਜਣੋ ਸਾਰੀਆਂ ਦੀ, ਚਾਰੇ ਝੋਟੀਆਂ ਦੀ। ਚੰਗੀਆਂ ਝੋਟੀਆਂ ਨੇ ਪੂਰੇ ਟੌਪ ਦੀਆਂ ਸੱਜਣੋ। ਤੇ ਇੱਕ ਬਾਖੜ ਗੱਬਣ ਦਿਖਾਉਣਾ ਸੱਜਣੋ, ਕੁੰਡੀ ਝੋਟੀ ਬਾਖੜ ਗੱਬਣ, ਤੀਜਾ ਸੂਆ ਗਾਹਾਂ ਸੂਣ ਵਾਲੀ, ਚਾਰ ਮਹੀਨਿਆਂ ਦੀ ਚੈੱਕ ਪਾਸ ਗੱਬਣ, ਸੱਤ ਲੀਟਰ ਦੁੱਧ ਆ, ਸੱਤ ਲੀਟਰ ਦੁੱਧ, ਬਾਖੜ ਗੱਬਣ, ਚਾਰ ਮਹੀਨਿਆਂ ਦੀ ਚੈੱਕ ਪਾਸ। ਤੇ ਪਹਾੜੇ ਦੀ ਮਿਲਦੀ ਆ ਉੱਥੋਂ, ਆਪਾਂ ਦੋਏ ਡੰਗ ਪਹਾੜੇ ਦੇ ਚੋ ਕੇ ਲਏ ਆ। ਹਲੇ ਕੱਲੇ ਆਈ ਆ, ਥੋੜਾ ਮੋਟਾ ਓਪਰਾ ਜਿਹਾ ਕਰਿਆ, ਟਿਕ ਜੂਗੀ ਪਹਾੜੇ ਦੀ। ਤੇ ਇਹਦਾ ਮੁੱਲ ਪਚਾਸੀ ਕਰਾ ਲਓ, ਆਪਾਂ ਇਹ ਪਚੱਤਰ ਹਜ਼ਾਰ ਦੀ ਹਾਂ ਨਾ ਦੇ ਦਾਂਗੇ। ਪਚੱਤਰ ਹਜ਼ਾਰ ਚੋਂ ਮਾਣ ਤਾਣ ਥੋੜਾ ਮੋਟੀ ਹੋਊਗਾ, ਜਮੀ ਜਾਇਜ਼ ਰੇਟ ਦੱਸਿਆ ਆਪਾਂ ਨੇ। ਚੰਗੀ ਝੋਟੀ ਆ ਪੂਰੇ ਟੌਪ ਦੀ, ਤੀਜਾ ਸੂਆ ਅੱਗੇ ਸੂਣ ਵਾਲੀ। ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ, ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਤੇ ਆਪਣੀ ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਇਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।